ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਮੇਰੇ ਇਸ ਪੇਜ ਤੇ ਸਾਡੇ ਭੈਣ ਭਰਾ ਜੁੜੇ ਆ। ਬੜੀ ਸ਼ਾਰਟ ਜਿਹੀ 'ਚ ਹੀ ਆਪਾਂ ਗੱਲ ਕਰਨੀ ਆ, ਬਾਹਲੀ ਲੰਬੀ ਜਿਹੜੀ ਉਹ ਗੱਲਬਾਤ ਆ ਉਹ ਨਹੀਂ ਕਰਨੀ। ਬੇਨਤੀ ਇਹ ਸੀ ਵੀ ਕੱਲ੍ਹ ਟੂਰਨਾਮੈਂਟ ਹੋਇਆ ਜੀ ਆਪਣਾ ਬੇਗੋਵਾਲ ਦੇ ਵਿੱਚ, ਤੇ ਉੱਥੇ ਨਾ ਇੱਕ ਮਾਤਾ ਜੀ ਦੀ ਵੀਡੀਓ ਜਿਹੜੀ ਤੁਸੀਂ ਸਾਰੇ ਦੇਖ ਹੀ ਰਹੇ ਹੋ ਸੋਸ਼ਲ ਮੀਡੀਆ ਤੇ ਵਾਇਰਲ, ਉਹ ਬਹੁਤ ਹੋ ਰਹੀ ਆ, ਹਨਾ। ਚਲੋ ਉਹਨਾਂ ਨੇ, ਮਾਤਾ ਨੇ ਸਾਨੂੰ ਆ ਕੇ ਗਰਾਊਂਡ ਦੇ ਵਿੱਚ ਇਹ ਆਖਿਆ ਵੀ ਮੇਰੀ ਕੁੜੀ ਦਾ ਵਿਆਹ ਆ, ਵੀ ਆਪਣਾ ਵੀ ਲੈਣ ਦੇਣ ਨੂੰ ਸਾਡੇ ਕੋਲੇ ਕੁਛ ਵੀ ਨਹੀਂ ਗਾ, ਹਨਾ, ਵੀ ਮੇਰੀ ਮਦਦ ਕਰਵਾਓ। ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਹੈਗੇ ਜਜ਼ਬਾਤੀ ਬੰਦੇ, ਵੀ ਜਦੋਂ ਕੋਈ ਦੁਖੀ ਹੁੰਦਾ ਤੇ ਯਾਰ ਆਪਾਂ ਨੂੰ ਇਹ ਹੁੰਦਾ ਯਾਰ ਵੀ ਕਿਵੇਂ ਨਾ ਕਿਵੇਂ ਇਹਦਾ ਕੋਈ ਦੁੱਖ ਜਿਹੜਾ ਉਹ ਘਟਾਇਆ ਜਾਵੇ, ਵੰਡਾਇਆ ਜਾਵੇ। ਜਿਵੇਂ ਚਾਹੇ ਕੋਈ ਵੀ ਪਲੇਅਰ ਆ, ਚਾਹੇ ਕੋਈ ਵੀ ਸੱਟ ਫੇਟ ਵਾਲਾ ਵੀਰ ਸੱਜਣ ਆਉਂਦਾ ਗਰਾਊਂਡ ਦੇ ਵਿੱਚ, ਜਾਂ ਜਿਵੇਂ ਕੱਲ੍ਹ ਉਹ ਮਾਤਾ ਜੀ ਆਪਣੇ ਗਰਾਊਂਡ ਦੇ ਵਿੱਚ ਆਏ, ਹਨਾ, ਮੈਂ ਉਹਦੇ ਬਾਬਤ ਜਿਹੜੀ ਉਹ ਗੱਲ ਕਰਨੀ ਚਾਹੁੰਦਾ। ਚਲੋ ਅਸੀਂ ਉਹਨਾਂ ਦਾ ਗੇੜਾ ਗੂੜਾ ਵੀ ਲਵਾਇਆ, ਸਾਰਿਆਂ ਨੇ ਸਹਿਯੋਗ ਵੀ ਕੀਤਾ, ਬਹੁਤ ਸਾਰੇ ਫੋਨ, ਬਹੁਤ ਸਾਰੀਆਂ ਕਾਲਾਂ ਮੇਰੇ WhatsApp ਤੇ ਵੀ, ਤੇ ਮੇਰੇ ਜਿੱਦਾਂ ਆਪਾਂ ਕਹਿ ਲਈਏ ਵੀ ਇੰਸਟਾਗ੍ਰਾਮ ਤੇ ਵੀ, ਹੋਰ ਬਹੁਤ ਸਾਰੇ ਮੈਸੇਜ ਜਿਹੜੇ ਉਹ ਆ ਰਹੇ ਆ ਵੀ ਅਸੀਂ ਮਦਦ ਕਰਨੀ ਚਾਹੁੰਦੇ ਹਾਂ, ਹਨਾ। ਤੇ ਹੁਣ ਜਦੋਂ ਸਾਨੂੰ ਸਵੇਰੇ ਪਤਾ ਲੱਗਦਾ, ਹਨਾ, ਵੀ ਉੱਥੋਂ ਦੀ ਪੰਚਾਇਤ ਦਾ ਫੋਨ ਆਉਂਦਾ ਵੀ ਭਾਈ ਇਹਨਾਂ ਦੇ ਤਾਂ ਕੋਈ ਵਿਆਹ ਹੀ ਨਹੀਂਗਾ, ਉਦੋਂ ਨਾ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਵੀ ਅਸੀਂ ਕੁਛ ਵੀ ਗਰਾਊਂਡ ਦੇ ਵਿੱਚੋਂ ਬੋਲਦੇ ਆ ਤਾਂ ਕਿਸੇ, ਸੌਰੀ ਬਾਈ, ਆਵਾਜ਼ ਆਉਂਦੀ ਹੈ ਜੀ? ਮਾੜਾ ਦੱਸ ਦਿਓ ਇੱਕ ਵਾਰੀ। ਜਿਹੜੇ ਮੰਨ ਲਾ ਵੀ ਕਿਸੇ ਦਾ ਦੁੱਖ ਵੰਡਾਉਣਾ ਚਾਹੁੰਦੇ ਆ, ਉਹ ਤਾਂ ਕਿੱਡੀ ਵੱਡੀ ਪੱਧਰ ਤੇ ਯਾਰ ਮੈਸੇਜ ਫੋਨ ਕਰਕੇ ਵੀ ਸਾਨੂੰ ਦੱਸੋ, ਸਾਨੂੰ ਦੱਸੋ, ਹਨਾ। ਤਾਂ ਲੋਕ ਕਿੱਦਾਂ ਸਾਡੇ ਜਜ਼ਬਾਤਾਂ ਨਾਲ ਖੇਡਦੇ ਆ, ਹਨਾ। ਮੈਂ ਕੋਈ ਦੋਖੀ ਨਹੀਂਗਾ, ਹਨਾ। ਜਦੋਂ ਮੇਰੀ ਸਵੇਰੇ ਗੱਲ ਹੋਈ ਉਹਨਾਂ ਨਾਲ, ਉਹਨਾਂ ਦੇ ਪਰਿਵਾਰ ਨਾਲ, ਵੀ ਹਾਂਜੀ ਤੁਸੀਂ ਸਾਨੂੰ ਇਹ ਗੱਲ ਕਹੀ ਸੀਗੀ ਵੀ ਸਾਡੀ ਕੁੜੀ ਦਾ ਵਿਆਹ, ਕਹਿੰਦੇ ਜੀ ਅਸੀਂ ਤਾਂ ਊਈਂ ਕਹਿਤਾ, ਸਾਡੇ ਸਿਰ ਤਾਂ ਜੀ ਕਰਜ਼ਾ ਸੀਗਾ ਜੀ, ਤੇ ਇਸ ਕਰਕੇ ਅਸੀਂ ਆਖਿਆ ਵੀ ਮੈਨੂੰ ਨਾਲ ਦੀ ਮੇਰੀ ਜਿਹੜੀ ਸੀਗੀ ਮਾਈ ਉਹਦੇ ਨਾਲ ਮਾਤਾ ਦੇ ਆਈ, ਹਨਾ, ਵੀ ਉਹ ਕਹਿੰਦੀ ਵੀ ਤੂੰ ਐਂ ਕਹਿ ਦੇ ਮੇਰੀ ਕੁੜੀ ਦਾ ਵਿਆਹ। ਬਹੁਤ ਦੁੱਖ ਲੱਗਿਆ ਯਾਰ। ਦੇਖੋ ਤੁਸੀਂ ਜਿੰਨੇ ਵੀ ਭੈਣ ਭਰਾ ਹੋ ਬਾਹਰਲੇ ਯਾਰ, ਬਹੁਤ ਔਖੀ ਆ ਕਮਾਈ ਵੀਰੇ, ਹਨਾ। ਇੱਥੇ ਕੋਈ ਵੀ ਬੰਦਾ ਉੱਠ ਕੇ ਕਹਿੰਦਾ ਵੀ ਕੁਛ ਵੀ, ਵੀ ਇਦਾਂ ਕਰਕੇ ਯਾਰ ਵੀ ਸਾਡੀ ਮਦਦ ਕਰਾਓ, ਅਸੀਂ ਜੋ ਵੀ ਬੋਲਦੇ ਆ ਤੁਸੀਂ ਸਾਡੇ ਬੋਲੇ ਤੇ ਫੁੱਲ ਚਾੜ੍ਹਦੇ ਹੋ ਯਾਰ, ਪਹਿਲਾਂ ਤਾਂ ਤੁਹਾਡਾ ਧੰਨਵਾਦ। ਪਰ ਸਾਨੂੰ ਵੀ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਯਾਰ ਵੀ ਅਸੀਂ ਜਿਹੜੀ ਕਿਸੇ ਦੀ ਕਮਾਈ ਆ ਉਹ ਗਲਤ ਥਾਂ ਤਾਂ ਨਹੀਂ ਲੱਗ ਰਹੀ, ਕਿਸੇ ਊਈਂ ਤਾਂ ਨਹੀਂ ਲੈ ਕੇ ਜਾ ਰਿਹਾ। ਕਈ ਵਾਰੀ ਕੀ ਹੁੰਦਾ, ਜਿਵੇਂ ਇਸ ਤਰ੍ਹਾਂ ਦੀ ਗੱਲ ਹੁੰਦੇ ਆ ਤਾਂ ਜਿਹੜੇ ਬੰਦੇ ਲੋੜਵੰਦ ਹੁੰਦੇ ਆ ਉਹ ਰਹਿ ਜਾਂਦੇ ਆ ਤੇ ਦੂਜੇ ਉਹ ਕਰ ਜਾਂਦੇ ਆ। ਇਸੇ ਤਰ੍ਹਾਂ ਹੀ ਕਈ ਸਾਡੇ ਸੱਜਣ ਕਬੱਡੀ ਦੇ ਵਿੱਚ ਵੀ ਹੈਗੇ ਆ, ਚਲੋ ਇੱਕ ਵਾਰੀ ਗੇੜਾ ਗੂੜਾ ਲਵਾਇਆ, ਹੈਲਪ ਵੀ ਹੋ ਜਾਂਦੀ ਆ, ਫਿਰ ਉਹਨਾਂ ਦਾ ਕੰਮ ਹੀ ਜਿਹੜਾ ਉਹ ਮੇਰੇ ਭਰਾ ਬਣਾ ਲੈਂਦੇ ਆ ਯਾਰ ਵੀ ਹਾਂ ਆਪਾਂ ਜਾਣਾ ਹੀ ਆ ਟੂਰਨਾਮੈਂਟ ਤੇ, ਗੇੜਾ ਲਾਉਣਾ ਹੀ ਆ, ਤੇ ਵੀ ਆਪਾਂ ਪੈਸੇ ਬਿਜ਼ਨਸ ਬਣਾ ਲੈਂਦੇ ਆ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਲੋਕਾਂ ਦੀ ਕਮਾਈ ਬਹੁਤ ਔਖੀ ਆ ਵਿਦੇਸ਼ਾਂ ਦੇ ਵਿੱਚ ਜਾਂ ਇੱਥੇ ਵੀ, ਬਹੁਤ ਔਖੀ ਕਮਾਈ ਦੇ ਨਾਲ ਲੋਕ ਆਪਦੇ ਪਰਿਵਾਰਾਂ ਨੂੰ ਵੀ ਪਾਲਦੇ ਆ, ਹੋਰ ਵੀ ਕਿਤੇ ਲੋੜਵੰਦਾਂ ਦੀ ਸੇਵਾ ਹੁੰਦੀ ਆ, ਉਹ ਕਰਦੇ ਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀਰੇ, ਕਬੱਡੀ ਦੀ ਗਰਾਊਂਡ ਦੇ ਵਿੱਚ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਜਦੋਂ ਕਿਸੇ ਪਲੇਅਰ ਦੇ ਸੱਟ ਫੇਟ ਲੱਗੂਗੀ, ਹਨਾ ਜੀ, ਜ਼ਰੂਰ ਹੈਲਪ ਕਰਾਂਗੇ ਅਸੀਂ। ਆਪਾਂ ਇਸ ਗੱਲ ਤੋਂ ਭੱਜਦੇ ਨਹੀਂ, ਨਾ ਹੀ ਆਪਾਂ ਭੱਜਣਾ, ਆਪਾਂ ਜਜ਼ਬਾਤੀ ਬੰਦੇ ਆ ਬਾਈ। ਦੇਖੋ, ਮੇਰੇ ਨਾ ਦਿਲ ਦੇ ਵਿੱਚ ਇਹ ਗੱਲ ਚੱਲ ਰਹੀ ਸੀ, ਮੈਨੂੰ ਇਹ ਸੀਗਾ ਵੀ ਯਾਰ ਮੈਂ ਕਿਹੜੇ ਵੇਲੇ ਇਹ ਗੱਲ ਕਰ ਦਿਆਂ ਹਨਾ, ਮੈਂ ਦੱਸ ਦਿਆਂ ਯਾਰ ਵੀ ਤਾਂ ਕਿ ਯਾਰ ਲੋਕ ਇਮੋਸ਼ਨਲ ਜਿਹੜੇ ਹੋ ਕੇ ਯਾਰ ਹੋਰ ਨਾ ਕਿਤੇ ਆਪਦਾ ਜਾਣੀ ਕਿ ਵੀ ਨੁਕਸਾਨ ਕਰਵਾ ਲੈਣ ਹਨਾ। ਕਿਉਂਕਿ ਮੇਰੇ ਕੋਲੇ 55,000 ਰੁਪਈਆ ਉਦੋਂ ਬਾਅਦ ਚੋਂ ਭਾਜੀ ਇੱਕ ਮੰਗਾ USA ਤੋਂ, ਭਾਜੀ ਮਿੰਟਾ ਬੇਗੋਵਾਲ ਤੋਂ 5000 ਰੁਪਈਆ ਕੋਈ ਹੋਰ ਦੇ ਕੇ ਗਿਆ ਸੀ। 55,000 ਰੁਪਈਆ ਮੇਰੇ ਕੋਲੇ ਉਹ ਪਿਆ ਆ, ਜਿਹੜਾ ਉਹ ਮਾਤਾ ਦੀ ਅਨਾਉਂਸਮੈਂਟ ਤੋਂ ਬਾਅਦ ਇਕੱਠਾ ਹੋਇਆ ਸੀ। ਉਹ ਆਪਾਂ ਜਿਹੜੇ ਲੋੜਵੰਦ ਹੋਣਗੇ ਉਹਨਾਂ ਤੱਕ ਪਹੁੰਚਦਾ ਕਰਾਂਗੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਤਰ੍ਹਾਂ ਆਪਾਂ ਨਾ ਕਰੀਏ। ਜਿਹੜਾ ਹਰ ਇੱਕ ਬੰਦਾ ਦਸਵੰਧ ਕੱਢਣਾ ਚਾਹੁੰਦਾ ਹਨਾ ਆਪਦੀ ਕਮਾਈ ਦੇ ਵਿੱਚੋਂ, ਪਰ ਸਾਡੀ ਸੋਚ ਇਹ ਆ ਵੀ ਬਾਈ ਜਿਹਨੇ ਕੋਈ 5 ਰੁਪਈਏ ਵੀ ਦਿੱਤੇ ਉਹਦੇ ਸਹੀ ਥਾਂ ਤੇ ਲੱਗਣ ਯਾਰ, ਕੋਈ ਕਿਸੇ ਦਾ ਗਲਤ ਥਾਂ ਤੇ ਪੈਸਾ ਨਾ ਜਾਵੇ ਹਨਾ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਕੋਈ ਇਹ ਨਾ ਹੁਣ ਥੱਲੇ ਕਮੈਂਟ ਕਰਨ ਲੱਗ ਜਾਓ ਵੀ ਤੈਨੂੰ ਕੀ ਆ, ਵੀ ਲੋਕਾਂ ਨੇ ਪੈਸੇ ਦਿੱਤੇ ਆ, ਵੀ ਤੈਨੂੰ ਕੀ, ਉਹ ਮਾਤਾ ਦੀ ਮਜਬੂਰੀ ਹੋਣੀ। ਦੁੱਖ ਸਿਰਫ ਇਸ ਗੱਲ ਦਾ ਵੀ ਸਾਨੂੰ ਸਹੀ ਆ ਕੇ ਦੱਸ ਦਿੰਦੇ ਤਾਂ ਆਪਾਂ ਕਿਹੜਾ ਯਾਰ ਭੱਜਦੇ ਸੀਗੇ ਹਨਾ ਕਿਸੇ ਗੱਲ ਤੋਂ ਹਨਾ, ਵੀ ਆਪਾਂ ਕਿਹੜਾ ਯਾਰ ਵੀ ਉਹ ਆਪਾਂ ਕਦੇ ਕਿਸੇ ਨੂੰ ਜਵਾਬ ਹੀ ਨਹੀਂ ਦਿੱਤਾ। ਵੀ ਦੁੱਖ ਜਦੋਂ ਤੁਸੀਂ ਕਿਸੇ ਦੇ ਜਜ਼ਬਾਤਾਂ ਨਾਲ ਖੇਡਦੇ ਆ, ਇਮੋਸ਼ਨਲ ਬਲੈਕਮੇਲ ਜਿਹੜਾ ਕਰਦੇ ਹੋ, ਦੁੱਖ ਉਸ ਗੱਲ ਦਾ ਆਉਂਦਾ। ਸੋ ਹੱਥ ਬੰਨ੍ਹ ਕੇ ਬੇਨਤੀ ਆ ਵੀ ਪਲੀਜ਼ ਆਪਾਂ ਸੁਚੇਤ ਹੋਈਏ ਸਾਰੇ ਟੂਰਨਾਮੈਂਟ ਤੇ ਜਿੰਨੇ ਵੀ ਸਾਡੇ ਵੀਰ ਆਉਂਦੇ ਆ, ਜਿਹੜੇ ਪਲੇਅਰ ਆਉਂਦੇ ਆ, ਠੀਕ ਆ, ਜਿਹੜੇ ਤਾਂ ਲੋੜਵੰਦ ਆ, ਠੀਕ ਆ, ਉਹਨਾਂ ਨੂੰ ਸਾਡਾ welcome, ਆਓ ਯਾਰ ਤੁਸੀਂ, ਠੀਕ ਆ। ਵੀ ਸਾਨੂੰ ਪਤਾ ਹੁੰਦਾ ਯਾਰ ਵੀ ਆਹ ਬੰਦਾ ਲੋੜਵੰਦ ਆ ਤਾਂ ਇਹ ਬੰਦੇ ਨੂੰ ਲੋੜ ਆ ਇਸ ਟਾਈਮ। ਪਰ ਕਈ ਸਾਡੇ ਇਸ ਤਰ੍ਹਾਂ ਵੀ ਸਾਡੇ ਸੱਜਣ ਹੁੰਦੇ ਆ ਵੀ ਜਿਹੜੇ ਵਿਚਾਰੇ ਵੀ ਆਪਾਂ ਕਹਿ ਦਈਏ ਵੀ ਕਬੱਡੀ ਨੂੰ ਵੀ ਛੱਡੀ ਕਾਫੀ ਟਾਈਮ ਹੋਇਆ ਵਾ ਹੁੰਦਾ ਤੇ ਉਹ ਵੀ ਆ ਕੇ ਕਹਿੰਦੇ ਆ ਵੀ ਮੈਂ ਖੇਡਣੀ ਚਾਹੁੰਦਾ। ਨਹੀਂ, ਦੇਖੋ, ਜਿਹੜੇ ਬੰਦੇ ਨੇ 5 ਸਾਲ ਹੋ ਗਏ ਕਬੱਡੀ ਛੱਡੀ ਨੂੰ, ਸੱਟ ਫੇਟ ਕਰਕੇ ਬੈਠਾ, ਉਹ ਨਾ ਤਾਂ ਉਹਦੀ ਉਵੇਂ ਪ੍ਰੋਪਰ ਤਰੀਕੇ ਨਾਲ ਰਿਕਵਰੀ ਹੋਵੇ, ਠੀਕ ਆ, ਤੇ ਨਾ ਹੀ ਉਹ ਖੇਡ ਸਕੇ ਉਸ ਤਰੀਕੇ ਨਾਲ। ਸੋ ਬੇਨਤੀ ਆ ਵੀ ਆਪਾਂ ਇਹ ਚੀਜ਼ਾਂ ਤੋਂ ਨਾ, ਦੇਖੋ, ਲੋਕਾਂ ਦੀ ਕਮਾਈ ਬਹੁਤ ਔਖੀ ਆ ਬਾਈ। ਬਾਹਰਲੇ ਭੈਣ ਭਰਾ ਜਿਹੜੇ ਆ, ਜਿਹੜੇ ਬਹੁਤ ਦਿਨ ਰਾਤ, ਕਈ ਸਵੇਰੇ 3 ਵਜੇ ਜਾਗਦੇ ਆ, ਕਈ ਸਵੇਰੇ 2 ਵਜੇ ਜਾਗਦੇ ਆ, ਸਾਰਾ ਸਾਰਾ ਦਿਨ ਕੰਮ ਕਰਦੇ ਆ ਯਾਰ। ਜਦੋਂ ਉਹ ਬੰਦੇ ਇੰਨੇ ਇੱਕ ਜਜ਼ਬਾਤੀ ਹੋ ਕੇ ਫੋਨ ਕਰਦੇ ਆ ਵੀ ਯਾਰ ਵੀ ਹਾਂ ਅਸੀਂ ਆਹ ਕਰਨਾ ਇਹਨਾਂ ਲਈ, ਤੇ ਜਦੋਂ ਬਾਅਦ ਚੋਂ ਪਤਾ ਲੱਗਦਾ ਤਾਂ ਉਦੋਂ ਦੁੱਖ ਹੁੰਦਾ। ਸੋ ਮੈਂ ਕੋਈ ਬਾਹਲਾ ਵੱਡਾ ਨਹੀਂ ਗਾ ਬਾਈ, ਮੈਂ ਇੱਕ ਜਜ਼ਬਾਤੀ ਜਿਹਾ ਬੰਦਾ ਯਾਰ, ਮੈਥੋਂ ਨਾ ਗੱਲ ਕਹਿ ਹੋ ਜਾਂਦੀ ਹੈ ਹਨਾ। ਇਹ ਗੱਲ ਵੀ ਮੈਂ ਕਹਿਣੀ ਨਹੀਂ ਸੀ ਚਾਹੁੰਦਾ, ਕਰਨੀ ਨਹੀਂ ਸੀ ਚਾਹੁੰਦਾ, ਪਰ ਮੇਰੀ ਮਜਬੂਰੀ ਬਣ ਗਈ, ਕਿਉਂਕਿ ਮੇਰੇ ਕੋਲੇ 55,000 ਰੁਪਈਆ ਜਿਹੜੀ ਉਹ ਮਾਇਆ ਉਹਨਾਂ ਦੀ ਆਈ ਹੋਈ ਸੀ, ਉਹ ਆਪਾਂ ਜਿਹੜੇ ਖਜ਼ਾਨਿਆਂ ਚੋਂ ਆ ਗਈ, ਬੈਕ ਤਾਂ ਨਹੀਂ ਕਰਨੀ, ਪਰ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋੜਵੰਦ ਆਪਣੇ ਭੈਣ ਭਰਾ ਜੇ ਕੋਈ ਹੋਊਗਾ ਤਾਂ ਆਪਾਂ ਉਹ ਤੁਹਾਨੂੰ ਮੇਰੇ ਪੇਜ ਰਾਹੀਂ ਜਾਣਕਾਰੀ ਵੀ ਦੇਵਾਂਗੇ ਵੀ ਭਾਈ ਇਹ ਉਹ ਪੈਸੇ ਸੀਗੇ। ਬਾਕੀ ਆਪਾਂ ਕਿਸੇ ਦਾ ਪੈਸਾ ਚਲੋ ਫੜਦੇ ਨਹੀਂਗੇ ਹਨਾ ਕਦੇ ਵੀ, ਤੇ ਨਾ ਹੀ ਆਪਾਂ ਕੋਈ ਬਾਹਲਾ ਇੰਨਾ, ਤੁਹਾਨੂੰ ਪਤਾ ਵੀ ਆਪਾਂ ਲਾਈਵ ਵੀ ਆਉਂਦੇ ਆ ਕਿਸਾਨ ਅੰਦੋਲਨ ਦੇ ਵਿੱਚ, ਚਲੋ ਉਦੋਂ ਆਪਾਂ ਰੈਗੂਲਰ ਸਾਰੇ ਲਗਾਤਾਰ ਲਾਈਵ ਹੁੰਦੇ ਰਹੇ ਆ ਹਨਾ। ਤਾਂ ਹੁਣ ਤਾਂ ਚਲੋ ਆਪਣਾ ਆਪਦੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਆ। ਸੋ ਬੇਨਤੀ ਕਰਦੇ ਆ ਵੀ ਆਪਾਂ ਸਾਰੇ ਭਰਾ ਰਲ ਮਿਲ ਕੇ ਇੱਕ ਚੰਗੀ ਸੋਚ ਲੈ ਕੇ ਆਈਏ, ਠੀਕ ਆ, ਵੀ ਆਹ ਕੰਮ ਬੰਦ ਕਰੀਏ ਟੂਰਨਾਮੈਂਟਾਂ ਤੇ। ਹੁਣ ਟੂਰਨਾਮੈਂਟਾਂ ਤੇ ਬੰਦੇ ਆਉਂਦੇ ਆ, ਕਈ ਕਈ ਵਾਰੀ ਚਾਰ ਚਾਰ ਬੰਦੇ ਵੀ ਸੱਜਣ ਸਾਡੇ ਟੂਰਨਾਮੈਂਟਾਂ ਤੇ ਪਲੇਅਰ ਜਾਂ ਹੋਰ ਜਿਹੜੇ ਇਦਾਂ ਦੇ ਗੇੜਿਆਂ ਵਾਲੇ ਆ ਜਾਂਦੇ ਆ। ਦੇਖੋ, ਟੂਰਨਾਮੈਂਟ ਤੇ ਲੋਕ ਤਾਂ ਉਹੀ ਹੁੰਦੇ ਆ, ਉਹ ਵਿਚਾਰੇ ਯਾਰ ਇੱਕ ਤਾਂ ਆਪਦੀ ਜੇਬ ਚੋਂ ਖਰਚਾ ਕਰਕੇ ਆਉਂਦੇ ਆ, ਦੂਜਾ ਜਦੋਂ ਕੋਈ ਅਸੀਂ ਬੇਨਤੀ ਕਰਦੇ ਆ ਬਾਈ, ਕਦੇ ਕਿਸੇ ਨੇ ਮੱਥੇ ਵੱਟ ਹੀ ਨਹੀਂ ਪਾਇਆ ਯਾਰ ਕਿਸੇ ਗੱਲ ਤੋਂ, ਹਨਾ। ਤਾਂ ਫਿਰ ਉਹ ਤੋਂ ਬਾਅਦ ਗੇਮਾਂ ਵਾਲਿਆਂ ਨੂੰ ਵੀ ਉਹ ਦਿੰਦੇ ਆ। ਯਾਰ ਆਪਾਂ ਉਹਨਾਂ ਨੂੰ ਉਹਨਾਂ ਦੀਆਂ ਜੇਬਾਂ ਥੋੜਾ ਖਾਲੀ ਕਰਨੀਆਂ ਆਪਾਂ ਯਾਰ। ਠੀਕ ਆ, ਕੋਈ ਦਸਵੰਧ ਹੁੰਦਾ, ਲੋੜਵੰਦ ਇੱਕ ਬੰਦਾ ਆ ਗਿਆ ਇੱਕ ਟੂਰਨਾਮੈਂਟ ਤੇ, ਚਲੋ ਉਹਦੀ ਪ੍ਰੋਪਰ ਤਰੀਕੇ ਨਾਲ ਹੈਲਪ ਹੋ ਜਾਂਦੀ ਆ। ਪਰ ਇਹ ਥੋੜਾ ਹੈਗਾ ਵੀ ਯਾਰ ਵੀ ਆਪਾਂ ਆਹ ਟੂਰਨਾਮੈਂਟ ਤੇ ਵੀ ਆਣਾ, ਦੂਜੇ ਤੇ ਵੀ ਜਾਣਾ, ਤੀਜੇ ਤੇ ਵੀ ਜਾਣਾ, ਚੌਥੇ ਤੇ ਵੀ ਜਾਣਾ। ਸੋ ਇਹ ਬੇਨਤੀ ਆ, ਬਿਲਕੁਲ ਬਾਈ ਨੇ ਇੱਕ ਨੇ ਗੱਲ ਬੜੀ ਵਧੀਆ ਕਹੀ, ਜੇ ਕੋਈ ਵੀ ਇਸ ਤਰ੍ਹਾਂ ਦਾ ਵੀ ਗੇੜੇ ਵਾਲਾ ਕੋਈ ਸੱਜਣ ਆਊਗਾ ਆਉਣ ਵਾਲੇ ਟਾਈਮ ਦੇ ਵਿੱਚ, ਪਹਿਲੀ ਗੱਲ ਤਾਂ ਉਹ ਆਪਦਾ ਭਾਈ ਲਿਖਾ ਕੇ ਲੈ ਕੇ ਆਵੇ ਪੰਚਾਇਤ ਤੋਂ, ਆਪਦੇ ਸਰਪੰਚ ਦੇ ਸਾਈਨ ਹੋਣ ਵੀ ਵਾਕਿਆ ਹੀ ਇਹ ਲੋੜਵੰਦ ਆ, ਠੀਕ ਆ। ਵਾਕਈ ਇਹ ਲੋੜਵੰਦ ਆ ਤੇ ਚਲੋ ਆਪਾਂ ਉਹਦਾ ਸੰਗਤ ਕਰੂਗੀ, ਆਪਾਂ ਤਾਂ ਕੁਝ ਵੀ ਨਹੀਂ, ਆਪਾਂ ਤਾਂ ਬਾਈ ਜਮਾਂ ਕੂੜ ਆਂਗੇ, ਸਿੱਧੀ ਗੱਲ ਤੁਹਾਨੂੰ ਦੱਸੀਏ ਹਨਾ। ਪ੍ਰਤਾਪ ਵੀਰੇ ਠੀਕ ਆ ਜੀ, ਬਿਲਕੁਲ। ਫਿਰ ਪਤਾ ਤੁਸੀਂ ਇਹ ਮੈਸੇਜ ਵਾਰ-ਵਾਰ ਕਰ ਰਹੇ ਹੋ, ਫਿਰ ਉਹ ਗੱਲ ਕੱਟੀ ਜਾਂਦੀ ਆ। ਪ੍ਰਤਾਪ ਕੜਿਆਣਾ ਵੀਰੇ ਬਿਲਕੁਲ ਠੀਕ ਆ, ਪਹਿਲਾਂ ਗੱਲ ਸੁਣ ਲਓ, ਫਿਰ ਮੇਰਾ ਵੀ ਧਿਆਨ ਦੂਜੇ ਪਾਸੇ ਚਲਾ ਜਾਂਦਾ ਹਨਾ। ਸੋ ਬੇਨਤੀ ਆ ਆਪਾਂ ਰਲ ਮਿਲ ਕੇ ਸਾਰੇ ਭਰਾ ਇਸ ਚੀਜ਼ ਤੋਂ ਵੀ ਥੋੜਾ ਜਿਹਾ ਉਹ ਕਰੀਏ। ਟੂਰਨਾਮੈਂਟ ਕਮੇਟੀਆਂ ਨੂੰ ਵੀ ਬੇਨਤੀ ਆ, ਸਾਰੇ ਜਿੰਨੇ ਮੇਰੇ ਭਰਾ ਆਉਂਦੇ ਆ ਨਾ, ਉਹਨਾਂ ਨੂੰ ਵੀ ਬੇਨਤੀ ਆ ਵੀ ਆਪਾਂ ਥੋੜਾ ਜਿਹਾ ਲੋਕਾਂ ਬਾਰੇ ਵੀ ਸੋਚਿਆ ਕਰੀਏ। ਟੂਰਨਾਮੈਂਟ ਤੇ ਵੀ ਆਉਂਦੇ ਆ, ਸਹਿਯੋਗ ਵੀ ਟੂਰਨਾਮੈਂਟ ਲਈ ਪਾਉਂਦੇ ਆ, ਫਿਰ ਉਹ ਸਾਨੂੰ ਵੀ ਪੈਸੇ ਦਿੰਦੇ ਆ ਜਦੋਂ ਕੋਈ ਇਸ ਤਰ੍ਹਾਂ ਦੇ ਸੱਟ ਫੇਟ ਲੱਗਦੀ ਆ, ਉਦੋਂ ਵੀ ਪੈਸੇ ਪਾਉਂਦੇ ਆ। ਜਦੋਂ ਯਾਰ ਮੈਂ ਕਹਿੰਦਾ ਵੀ ਯਾਰ ਵੀ ਰਾਤ ਆ ਨਾ ਵੀ ਉਹ ਵੀਡੀਓ ਇੰਨੀ ਕੁ ਵਾਇਰਲ ਹੋ ਗਈ, ਲੋਕ ਇੰਨੇ ਇਮੋਸ਼ਨਲ ਹੋ ਕੇ ਰੋ ਰੋ ਕੇ ਮੈਸੇਜ ਕਰ ਰਹੇ ਆ ਹਨਾ, ਤਾਂ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਸੋਚਿਆ। ਦੁੱਖ ਇਸ ਗੱਲ ਦਾ ਯਾਰ ਵੀ ਠੀਕ ਆ ਇਦਾਂ ਫਿਰ ਹਰ ਇੱਕ, ਦੇਖੋ ਯਾਰ, ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ, ਹਰ ਇੱਕ ਦਾ ਕੋਈ ਆਪਾਂ ਕਹਿ ਦਈਏ ਕਿਸੇ ਨਾ ਕਿਸੇ ਨਾਲ ਆਪਾਂ ਕਰਜ਼ਾ ਦੇਣਾ ਹੀ ਆ, ਕਿਸੇ ਨਾ ਕਿਸੇ ਦਾ ਕੁਛ ਨਾ ਕੁਛ ਦੇਣਾ ਹੀ ਆ। ਉਹ ਆਪਾਂ ਆਪਦੀ ਮਿਹਨਤ ਨਾਲ ਉਹਨੂੰ ਉਹ ਕਰੀਏ, ਨਾ ਕਿ ਆਪਾਂ ਇਸ ਤਰ੍ਹਾਂ ਟੂਰਨਾਮੈਂਟਾਂ ਤੇ ਆ ਕੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ, ਮੇਰੇ ਵਰਗੇ ਜਜ਼ਬਾਤੀ ਬੰਦੇ ਜਜ਼ਬਾਤੀ ਹੋ ਕੇ ਬੋਲ ਜਾਂਦੇ ਆ। ਸੋ ਇਹਨਾਂ ਗੱਲਾਂ ਵੱਲ ਬਾਈ ਜੀ ਪਲੀਜ਼ ਪਲੀਜ਼ ਧਿਆਨ ਦਿਓ।